ਆਪਦੀ ਗਲਤੀ ਨਹੀਂ ਕਰਦਾ ਵੀ 150 ਸਪੀਡ ਤੋਂ ਵੱਡਾ ਕੀਤਾ ਥੱਲੇ ਆਉਂਦੀ। ਇਹ ਬੱਸ ਦੀ ਗਲਤੀ, ਗੱਡੀਆਂ ਦੇ ਸ਼ੁਕਰ ਕਰੋ ਰੱਬ ਦਾ ਬਚ ਗਏ ਆ। ਨਾ ਬ੍ਰੇਕ ਮਾਰਦਾ ਉੱਤੀ ਲੰਘ ਜਾਣੀ, ਮਲੀਆ ਮੇਟ ਹੋ ਜਾਣਾ, ਟਮਾਟਰ ਵਾਂਗੂ ਫਿਸ ਜਾਣਾ। ਸ਼ੁਕਰ ਕਰੋ ਮਾਰ ਜਾਂ ਇਨਸਾਨੀਅਤ ਕਰਾ ਕੋ।
ਫਗਵਾੜਾ ਸ਼ਹਿਰ ਦੇ ਸ਼ੂਗਰ ਮਿਲ ਚੌਂਕ ਵਿਖੇ ਵਾਹਨਾਂ ਦੀ ਆਪਸ ਵਿੱਚ ਜ਼ਬਰਦਸਤ ਟੱਕਰ ਹੋ ਗਈ, ਜਿਸ ਕਾਰਨ ਰੋਡ ਤੇ ਵਾਹਨਾਂ ਦੀਆਂ ਲੰਬੀਆਂ-ਲੰਬੀਆਂ ਲਾਈਨਾਂ ਲੱਗ ਗਈਆਂ। ਮੌਕੇ ਤੇ ਮਿਲੀ ਜਾਣਕਾਰੀ ਅਨੁਸਾਰ ਸਬਜ਼ੀਆਂ ਨਾਲ ਭਰੀ ਇੱਕ ਕੈਂਟਰ ਗੱਡੀ ਜਲੰਧਰ ਤੋਂ ਗੁਰਾਇਆ ਜਾ ਰਹੀ ਸੀ, ਤਾਂ ਉਸ ਦੌਰਾਨ ਕੈਂਟਰ ਦੇ ਪਿੱਛੇ ਆ ਰਹੀ ਵਰਨਾ ਗੱਡੀ ਨੂੰ ਬੱਸ ਦੀ ਫੇਟ ਵੱਜਣ ਕਾਰਨ ਉਹ ਕੈਂਟਰ ਗੱਡੀ ਨਾਲ ਜਾ ਟਕਰਾਈ, ਜਿਸ ਕਾਰਨ ਸਬਜ਼ੀਆਂ ਨਾਲ ਭਰੀ ਕੈਂਟਰ ਗੱਡੀ ਬੇਕਾਬੂ ਹੋ ਕੇ ਰੋਡ ਉੱਤੇ ਹੀ ਪਲਟ ਗਈ ਅਤੇ ਸਵਾਰੀਆਂ ਨਾਲ ਭਰੀ ਬੱਸ ਡਿਵਾਈਡਰ ਨਾਲ ਜਾ ਟਕਰਾਈ। ਉਧਰ ਮੌਕੇ ਤੇ ਗੱਲਬਾਤ ਕਰਦਿਆਂ ਕੈਂਟਰ ਦੇ ਡਰਾਈਵਰ ਨੇ ਦੱਸਿਆ ਕਿ ਬੱਸ ਡਰਾਈਵਰ ਦੀ ਲਾਪਰਵਾਹੀ ਕਾਰਨ ਇਹ ਸਾਰਾ ਹਾਦਸਾ ਵਾਪਰਿਆ ਅਤੇ ਉਸ ਦਾ ਕਾਫੀ ਨੁਕਸਾਨ ਹੋ ਗਿਆ। ਉਧਰ ਦੂਜੇ ਪਾਸੇ ਜਲੰਧਰ ਤੋਂ ਲੁਧਿਆਣਾ ਜਾ ਰਹੇ ਕਾਰ ਚਾਲਕ ਨੇ ਗੱਲਬਾਤ ਕਰਦਿਆਂ ਕਿਹਾ ਕਿ ਬੱਸ ਡਰਾਈਵਰ ਦੀ ਅਣਗਹਿਲੀ ਨਾਲ ਇਹ ਸਾਰਾ ਹਾਦਸਾ ਵਾਪਰਿਆ ਹੈ। ਉਹਨਾਂ ਕਿਹਾ ਕਿ ਇਸ ਹਾਦਸੇ ਵਿੱਚ ਜਾਨੀ ਨੁਕਸਾਨ ਤੋਂ ਬਚਾਅ ਰਿਹਾ, ਪਰ ਉਹਨਾਂ ਦੇ ਵਾਹਨ ਬੁਰੀ ਤਰ੍ਹਾਂ ਨਾਲ ਨੁਕਸਾਨੇ ਗਏ। ਉਧਰ ਇਸ ਸਾਰੇ ਮਾਮਲੇ ਦੇ ਸਬੰਧ ਵਿੱਚ ਜਦੋਂ ਬੱਸ ਡਰਾਈਵਰ ਨਾਲ ਗੱਲਬਾਤ ਕੀਤੀ ਤਾਂ ਉਸਨੇ ਆਪਣੇ ਉੱਪਰ ਲੱਗੇ ਹੋਏ ਸਾਰੇ ਦੋਸ਼ਾਂ ਨੂੰ ਨਕਾਰ ਦਿੱਤਾ। ਇਸ ਸਾਰੇ ਮਾਮਲੇ ਦੇ ਸਬੰਧ ਵਿੱਚ ਸੂਚਨਾ ਮਿਲਦੇ ਸਾਰ ਹੀ ਮੌਕੇ ਤੇ ਪੁੱਜੇ ASI Rammurti ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਨੂੰ ਹਾਦਸੇ ਦੀ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਉਹ ਤੁਰੰਤ ਮੌਕੇ ਤੇ ਪਹੁੰਚੇ ਅਤੇ ਉਹਨਾਂ ਦੱਸਿਆ ਕਿ ਹਾਦਸੇ ਦੌਰਾਨ ਜਾਨੀ ਨੁਕਸਾਨ ਤੋਂ ਬਚਾਅ ਰਿਹਾ ਅਤੇ ਹਾਦਸੇ ਦੌਰਾਨ ਨੁਕਸਾਨੀਆਂ ਹੋਈਆਂ ਗੱਡੀਆਂ ਨੂੰ ਰੋਡ ਤੋਂ ਇੱਕ ਸਾਈਡ ਤੇ ਕਰਵਾ ਕੇ ਆਵਾਜਾਈ ਬਹਾਲ ਕਰਵਾ ਕੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਆਪਣਾ ਮਨਜੀਤ ਸਿੰਘ ਜੀ, ਕਿੱਥੋਂ ਕਿੱਥੇ ਜਾ ਰਹੇ ਸੀਗੇ?
ਮੇਰਾ ਨਾਮ ਮਨਜੀਤ ਸਿੰਘ ਜੀ। ਮੈਂ ਜਲੰਧਰੋਂ ਆ ਰਿਹਾ ਜੀ, ਗ੍ਰਹਿਆਂ ਨੂੰ ਜਾ ਰਿਹਾ ਸੀ।
ਹਾਦਸੇ ਦਾ ਕੀ ਕਾਰਨ ਕੀ ਹੈ? ਹਾਂਜੀ, ਕਾਰਨ ਕੀ ਹੈ ਜਿਹੜਾ ਹਾਦਸਾ?
ਕਾਰਨ ਪਿੱਛੋਂ ਬੱਸ ਲੱਗੀ ਜੀ, ਆਹ ਗੱਡੀ ਆ ਕੇ ਲੱਗੀ ਮੇਰੇ ਵਿੱਚ।
ਅੱਛਾ ਜੀ।
ਹਾਂਜੀ, ਇਹ ਗੱਡੀ ਕਾਰਨ ਮੇਰੀ ਗੱਡੀ ਪਲਟੀ, ਨਹੀਂ ਤਾਂ ਮੈਂ ਆਰਾਮ ਨਾਲ ਆ ਰਿਹਾ, ਇਕੱਲਾ ਹੀ ਸੀ।
ਤੁਸੀਂ ਇਕੱਲੇ ਤੁਸੀਂ ਇਕੱਲੇ ਸੀਗੇ? ਤੇ ਕਿੱਥੋਂ ਕਿੱਥੇ ਜਾਣਾ ਸੀ ਤੁਸੀਂ?
ਮੈਂ ਗੁਰਾਇਆ ਜਾਣਾ ਸੀ ਜੀ।
ਤੇ ਆਏ ਕਿੱਥੋਂ ਸੀਗੇ?
ਮੈਂ ਜਲੰਧਰੋਂ ਜੀ।
ਤੇ ਬਾਕੀ ਸਵਾਰੀਆਂ ਠੀਕ ਠਾਕ ਆ ਸਭ?
ਸਵਾਰੀਆਂ ਤਾਂ ਠੀਕ ਹੈ ਜੀ, ਮੇਰੇ ਲੱਗੀਆਂ ਰਗੜਾਂ ਰੁਗੜਾਂ, ਬਾਕੀ ਗੱਡੀ ਦਾ ਨੁਕਸਾਨ ਹੋਇਆ ਬਹੁਤ ਪਿਆ, ਸਮਾਨ ਦਾ ਨੁਕਸਾਨ ਹੋਇਆ ਬਹੁਤ।
ਹਾਂਜੀ। ਸਮਾਨ ਕੀ ਸੀਗਾ ਗੱਡੀ 'ਚ ਆਪਣੇ?
ਸਮਾਨ ਆਹ ਦੇਖੋ, ਪਿਆਜ਼ ਸੀ ਵਿੱਚ, ਸਬਜ਼ੀ ਸੀਗੀ, ਨੁਕਸਾਨ ਹੋਇਆ ਬਹੁਤ।
ਹਾਂਜੀ।
ਤੇ ਬਾਕੀ ਠੀਕ ਠਾਕ ਆ ਸਭ?
ਠੀਕ ਆ, ਦੇਖ ਲਓ ਤੁਹਾਡੇ ਸਾਹਮਣੇ ਠੀਕ ਆ ਜੀ, ਸਭ ਕੁਝ ਖਿਲ ਰਿਹਾ ਪਿਆ।
ਤਰਲੋਚਨ ਸਿੰਘ ਆ ਵੀਰੇ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ ਇਹ?
ਮਾਮਲਾ ਇਹੀ ਆ ਵੀ ਇਹ ਗੱਡੀ ਇਹਨੇ ਪਹਿਲਾਂ ਵੀ ਪਿੱਛੋਂ ਘੁਮਾਉਂਦਾ ਆਇਆ ਇਹ ਗੱਡੀ।
ਹਾਂਜੀ।
ਦੋ ਵਾਰ ਤਾਂ ਇਹ ਤੋਂ ਪੀਆਰਟੀਸੀ ਦੀ ਬੱਸ ਤੋਂ ਬਚਿਆ ਇਹ।
ਹਾਂਜੀ।
ਦੋ ਤਿੰਨ ਵਾਰ ਇਹ ਮਗਰੋਂ ਹੋਰ ਗੱਡੀਆਂ ਕਈ ਬਚੀਆਂ ਨੇ, ਪਰ ਇੰਨੀ ਗੱਡੀ ਘੁਮਾ ਕੇ ਲੈ ਕੇ ਆਇਆ ਨੇ, ਉਹ ਗੱਡੀ ਸਾਡੀ ਦੇ ਮਗਰਲੇ ਪਾਸੇ ਮਾਰ ਦਿੱਤੀ। ਗੱਡੀ ਮਗਰ ਲੱਗਣ ਨਾਲ ਘੁੰਮ ਗਈ, ਘੁੰਮਣ ਨਾਲ ਮੂਹਰੇ ਗੱਡੀ ਜਾਂਦੀ ਸੀ ਜਿਹੜੀ ਉਹਦੇ 'ਚ ਵੱਜ ਗਈ, ਉਹ ਗੱਡੀ ਵੀ ਘੁੰਮ ਗਈ।
ਤੇ ਸਰ, ਆਪਾਂ ਕਿੱਥੋਂ ਕਿੱਥੇ ਜਾ ਰਹੇ ਸੀ?
ਅਸੀਂ ਤਾਂ ਜਲੰਧਰ ਵਾਲੀ ਸਾਈਡ ਤੋਂ ਲੁਧਿਆਣੇ ਨੂੰ ਜਾ ਰਹੇ ਸੀਗੇ।
ਤੇ ਸਵਾਰੀਆਂ ਠੀਕ ਆ ਸਰ?
ਸਵਾਰੀਆਂ ਠੀਕ ਆ, ਸਵਾਰੀਆਂ ਦਾ ਕੋਈ ਕੁਛ ਨਹੀਂ ਹੋਇਆ, ਨੁਕਸਾਨ ਨਹੀਂ ਹੋਇਆ, ਬਾਕੀ ਠੀਕ ਆ। ਬਾਕੀ ਜਾਨ ਮਾਲ ਦਾ ਕੋਈ ਨਹੀਂ ਹੈਗਾ, ਬਾਕੀ ਗੱਡੀ ਦਾ ਜ਼ਿਆਦਾ ਨੁਕਸਾਨ ਹੋ ਗਿਆ ਗੱਡੀ ਦਾ।
ਸਰ, ਗਲਤੀ ਕਿਹਦੀ ਆ?
ਗਲਤੀ ਬੱਸ ਵਾਲੇ ਦੀ।
ਜੀਤ ਸਿੰਘ ਆ ਭਾਜੀ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਇਹ?
ਮਾਮਲਾ ਭਾਜੀ, ਮੈਂ ਉਸ ਟਰੱਕ 'ਚ ਆ ਰਿਹਾ।
ਹਾਂਜੀ।
ਇਹ ਗੱਡੀ ਪਿੱਛੋਂ ਪਰਲੇ ਬੰਨੇ ਲਿਆ ਕੇ ਇਹਨਾਂ ਨੇ ਬਿਲਕੁਲ ਮੇਰੇ ਅੱਗੇ ਗੱਡੀ ਕੱਢ ਦਿੱਤੀ ਹੈ। ਅੱਗੇ ਕੱਢ ਕੇ ਆਹ ਗੱਡੀ ਮੇਰੇ ਅੱਗੇ ਸੀਗੀ, ਇਹ ਗੱਡੀ ਆ ਕੇ ਜਦੋਂ ਇਹਨਾਂ ਨੇ ਇੱਕਦਮ ਇੱਧਰ ਕੱਟੀ ਤੇ ਆਹ ਗੱਡੀ ਹਿੱਟ ਹੋਈ ਉਧਰੋਂ, ਫਿਰ ਮੈਂ ਪਿੱਛੇ ਜਦੋਂ ਬ੍ਰੇਕ ਲਾਈ ਆ ਔਰ ਮੇਰੀ ਗੱਡੀ ਡਿਸਬੈਲੈਂਸ ਹੋ ਕੇ ਡਿਵਾਈਡਰ ਨਾਲ ਟੱਕਰੀ। ਅਗਰ ਨਾਲ ਲਾ ਕੇ ਰੁਕਦੀ ਗੱਡੀ ਤਾਂ ਮੇਰੀ ਪਲਟ ਜਾਣੀ ਸੀਗੀ।
ਤੇ ਤੁਹਾਡੇ ਕੋਲ ਗੱਡੀ ਕਿਹੜੀ ਸੀ?
ਮੇਰੇ ਕੋਲ ਬੱਸ ਆ ਵੀਰੇ।
ਬੱਸ ਠੀਕ ਹੈ।
ਹਾਂਜੀ।
ਤੇ ਇਹਨਾਂ ਕੋਲ?
ਇਹਨਾਂ ਕੋਲ ਆ ਭਾਜੀ ਕਿਹੜੀ ਵਰਨਾ ਗੱਡੀ ਆ।
ਹਾਂ, ਕਿੱਦਾਂ ਸਵਾਰੀਆਂ ਸਭ ਠੀਕ ਆ ਸਰ?
ਹਾਂਜੀ ਸਭ, ਇਹ ਮਾਲਕ ਦੀ ਕਿਰਪਾ, ਨਾ ਇਹਨਾਂ ਨੂੰ ਕੁਝ ਹੋਇਆ ਨਾ ਮੇਰੀਆਂ ਸਵਾਰੀਆਂ ਨੂੰ ਕੁਝ ਹੋਇਆ, ਸਾਰੇ ਜਣੇ ਠੀਕ ਠਾਕ ਆ।
ਆਪਾਂ ਕਿੱਥੋਂ ਕਿੱਥੇ ਜਾ ਰਹੇ ਸੀ?
ਮੈਂ ਵੀਰੇ ਅੰਮ੍ਰਿਤਸਰ ਤੋਂ ਪਲੀਏ ਜਾ ਰਿਹਾ।
ਰਾਮਮੂਰਤੀ ਐਸਆਈ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ ਸਾਰਾ?
ਇਹ ਜੀ ਗੱਡੀ ਇੱਧਰ ਆ ਰਹੀ ਸੀਗੀ, ਇੱਧਰੋਂ ਆਪਣੇ ਜਲੰਧਰ ਸਾਈਡ ਤੋਂ ਲੁਧਿਆਣੇ ਜਾ ਰਹੀ ਸੀ ਤੇ ਪਿੱਛੇ ਸੀ ਬੱਸ ਆਪਣੇ ਯੂਪੀ ਆਈ, ਉਹ ਆਪਸ ਵਿੱਚ ਜੀ ਟਕਰਾਈਆਂ ਤੇ ਉਹ ਸਾਈਡ ਵੱਜ ਗਈ ਤੇ ਗੱਡੀ ਪਲਟ ਗਈ। ਤੇ ਅਸੀਂ ਮੌਕੇ ਤੇ, ਸਾਨੂੰ ਦੱਸਿਆ ਪਬਲਿਕ ਨੇ, ਅਸੀਂ ਮੌਕੇ ਤੇ ਪਹੁੰਚੇ ਤੇ ਸਾਥੀ ਕਰਮਚਾਰੀਆਂ ਮਦਦ ਨਾਲ ਇਹ ਹੈਡਰ ਮੰਗਾਇਆ ਤੇ ਹੁਣ ਸਾਈਡ ਤੇ ਕਰਾ ਰਹੇ ਆ।
ਸਰ, ਕਿਸ ਕਿਸ ਚੀਜ਼ ਦੇ ਵਿੱਚ ਹੋਇਆ ਐਕਸੀਡੈਂਟ?
ਹਾਂਜੀ।
ਕਿਹੜੀ ਕਿਹੜੀ ਚੀਜ਼ ਦੇ ਵਿੱਚ ਐਕਸੀਡੈਂਟ ਹੋਇਆ ਸਰ?
ਬੱਸ ਦਾ ਤੇ ਆਪਣੇ ਕੈਂਟਰ 4 ਵੀਲਰ।
ਤੇ ਸਵਾਰੀਆਂ ਠੀਕ ਆ?
ਇਹ ਭਰਿਆ ਸੀਗਾ ਆਪਣੇ ਸਬਜ਼ੀ ਦਾ, ਉਹਦੇ ਵਿੱਚ ਸਾਈਡ ਵੱਜ ਗਈ, ਕਹਿੰਦੇ ਉਹ ਕੈਂਟਰ ਪਲਟ ਗਿਆ ਤੇ ਹੁਣ ਸਾਈਡ ਤੇ ਕਰਾ ਰਹੇ ਅਸੀਂ।
ਸਰ, ਸਵਾਰੀਆਂ ਠੀਕ ਆ ਸਭ?
ਹਾਂ, ਸਵਾਰੀਆਂ ਠੀਕ ਆ, ਜਾਨੀ ਮਾਲੀ ਦਾ ਨੁਕਸਾਨ ਆਪਣੇ ਬਚਾਈ ਆ।